ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ, ਸਾਡਾ ਯੂਟਿਊਬਰ ਵੀਰ। ਤੇ ਬਹੁਤ ਹੀ ਭਾਰੀ ਮੇਲਾ ਭੁੱਚੋ ਮੰਡੀ ਕਿਸਾਨ ਮੇਲਾ ਦਿਖਾਉਂਦੇ ਆ ਤੁਹਾਨੂੰ। ਠੀਕ ਆ, ਕੀ ਪ੍ਰੋਜੈਕਟ ਆ ਇੱਥੇ, ਕੀ ਗੱਲਬਾਤ ਆ, ਪਹਿਲੀ ਵਾਰ ਹੀ ਆਏ ਆ ਆਪਾਂ, ਦੇਖ ਸਕਦੇ ਹੋ। ਬਹੁਤ ਭਾਂਤ ਭਤੀਲੀਆਂ ਚੀਜ਼ਾਂ ਆਈਆਂ ਦੇਖੋ। ਸੰਦ ਜੀ ਆਇਆਂ ਨੂੰ ਕਿਸਾਨ ਮੇਲਾ। ਠੀਕ ਆ, ਤੇ ਆ ਬੂਟੇ ਬਾਟੇ ਵੀ ਆਏ ਆ ਬਹੁਤ। ਠੀਕ ਆ ਜੀ, ਦੇਖ ਸਕਦੇ ਹੋ। ਬੂਟੇ ਬਾਟੇ ਚੱਕੀ ਤੁਰੇ ਆਉਂਦੇ ਆ ਬਾਬੇ। ਆ ਜਾ। ਬਹੁਤ ਹੀ ਚੰਗੀਆਂ। ਦੇਖੋ ਲਸਣ ਲੁਸਣ, ਬਾਹਰੋਂ ਵੀ ਬੰਦੇ ਆਏ ਆ ਯਾਰ ਹਨਾ, ਗੰਢੀਆਂ ਲੱਗਣ ਵਾਸਤੇ, ਛੋਟੀਆਂ ਗੰਢੀਆਂ ਬਰੀਕ। ਠੀਕ ਹੈ ਜੀ। ਅੰਗੂਰ ਅੰਗਾਰ ਬਾਹਲਾ ਭਾਂਤਾ ਪਤੀਲਾ ਸਾਡਾ ਯੂਟਿਊਬਰ ਵੀਰ। ਟਰੈਕਟਰ ਟਰੂਟਰ ਆਏ ਆ ਹਨਾ, 16,45,000 ਦਾ ਆਹ ਟਰੈਕਟਰ ਆਇਆ ਜੀ ਹਨਾ, ਏਸੀ ਕੈਬਨ, ਕਾਰ ਟਰੈਕਟਰ। ਮਸ਼ੀਨ ਵੱਡੀ ਸਰਕਾਰ, ਬਹੁਤ ਹੀ ਦੇਖਣ ਨੂੰ ਕੁਝ ਮਿਲੂਗਾ ਤੁਹਾਨੂੰ। ਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੇਖੋ ਟਰਾਲੀ, ਬਹੁਤ ਹੀ ਸੋਹਣੀ ਟਰਾਲੀ ਬਣੀ ਆ ਹਨਾ, ਟਰਾਲਾ ਟਰਾਲੀ ਨਾ ਆਹ ਨਹੀਂ, ਇਹਦਾ ਨਹੀਂ ਮੈਨੂੰ ਪਤਾ ਲੱਗਾ ਕੀ ਚੱਕਰ ਜਾ। ਠੀਕ ਆ, ਬਹੁਤ ਕੁਝ ਦੇਖਣ ਨੂੰ ਮਿਲਦਾ ਯਾਰ। ਟਾਇਰ ਦੇਖੋ ਬਾਈ, ਬੜਾ ਵੱਡਾ ਟਾਇਰ ਆ ਬਾਬੇ। ਹੈਂ, ਪੈਂਦਾ ਪੂੰਦਾ ਤਾਂ ਪਤਾ ਨਹੀਂ ਕਿਹਦੇ ਪੈਂਦਾ ਏ ਮੇਰੇ ਸਾਲੇ ਦਾ, ਤੇ ਗੱਲ ਕਰ ਪੈਂਚਰੀ ਵਾਲਾ ਮਹਿੰਗਾ ਲੱਗਦਾ ਹੋਊ ਇਹਦੇ ਤਾਂ। ਦੇਖੋ ਟਰਾਲੀਆਂ ਟਰੂਲੀਆਂ ਬਾਬੇ, ਬਹੁਤ ਕੁਛ ਆ ਦੇਖਣ ਨੂੰ ਯਾਰ। ਦਿਲ ਖੁਸ਼ ਹੋ ਗਿਆ ਬਾਬੇ ਅੱਜ ਆ ਕੇ ਇੱਥੇ। ਹੈਂ, ਆ ਟਾਇਰ ਟੂਰ ਪਏ ਆ। ਠੀਕ ਆ, ਦੇਖੋ ਬਾਈ ਟਰਾਲਾ, ਭੈਣ ਨਾਲ ਦੇਖ ਕੇ ਦਿਲ ਖੁਸ਼ ਹੁੰਦਾ। ਰਾਜਸਥਾਨ agri workshop. 2 4 6 8, 8 tyre ਆ ਬਾਈ। ਤਾਂ ਮਾੜਾ ਧੀੜਾ ਬੰਦਾ ਤਾਂ ਖਰੀਦ ਹੀ ਨਹੀਂ ਸਕਦਾ। ਹੋਰ ਟਰੈਕਟਰ ਖੜਾ ਬਾਈ, ਹੈਂ ਟਰੈਕਟਰ ਹੀ ਬਾਬੇ ਸੀਸੇ ਵਾਂਗੂ ਚਮਕੀ ਜਾਂਦਾ, ਪਤਾ ਹੀ ਨਹੀਂ ਕਿਹੜਾ। ਹੂੰ ਹੂੰ HMT ਆ ਬਾਬੇ, ਤਿਆਰ ਕਰਾਇਆ ਲੱਗਦਾ ਸ਼ਾਨ ਪੁੱਤ। ਦੇਖੋ ਬਾਬੇ ਟਰਾਲਾ। ਬਾਈ ਸੰਦ ਸੁੰਦ ਬਾਹਲੇ ਵੱਡੇ ਖੜੇ ਆ ਬਾਬੇ ਯਾਰ। ਐਂ ਚੱਲਦੇ ਆ ਓਏ, ਉਧਰ ਚੱਲਦੇ ਆ। ਦੇਖੋ ਬਾਬੇ ਬਹੁਤ ਭਾਂਤ ਭਤੀਲਾ ਆਇਆ ਇੱਥੇ। ਆਪਾਂ ਤਾਂ ਇਹੋ ਜਿਹੀਆਂ ਚੀਜ਼ਾਂ ਦੇਖੇ ਨਹੀਂ ਕੁਛ ਯਾਰ ਇੱਥੇ ਹਨਾ। ਆਹ ਤੋਪ ਪਈ ਆ, ਜੇ ਕਿਸੇ ਨੇ ਲੈ ਕੇ ਜਾਣੀ ਆ ਤਾਂ ਠੀਕ ਆ। ਤੋਪ ਜੇ ਲੈ ਕੇ ਜਾਣੀ ਆ, ਤੋਪ ਮਿਲ ਸਕਦੀ ਆ ਇਹ। ਤੇ ਬਾਬੇ ਆਹ ਲੱਲਾ ਭੱਲਾ ਆਹ ਭਰਜਾਈ ਵਾਸਤੇ ਲੈ ਕੇ ਜਾਣਾ ਤਾਂ ਓਏ ਸੰਦ ਜਿਹੜਾ ਬਾਬੇ। ਬੂਟੇ ਬਾਟੇ ਕਿੰਨੂਆਂ ਦੇ, ਅਮਰੂਦਾਂ ਦੇ, ਬਹੁਤ ਟੌਪ ਕਲਾਸ ਆ ਬਾਬੇ। ਹੈਂ ਬੜਾ ਮੇਲਾ ਭਰਿਆ ਬਾਬੇ, ਪਤਾ ਹੀ ਨਹੀਂ ਲੱਗਦਾ ਕੀ ਕੁਛ ਆ ਬਾਬੇ। ਊੜਾ
ਨਿੰਮ ਪਿਓਰ 150 ਅਥੈਂਟਿਕ ਨਿੰਮ, ਡੈਂਡਰਫ ਦਾ, ਨੀਂਦ ਦਾ, ਸਿਰ ਦਰਦ ਦਾ, ਮਾਈਗ੍ਰੇਨ ਦਾ, 100
ਪੱਥਰ ਪੁੱਥਰ ਦਾ ਬਾਬੇ ਮਸ਼ਹੂਰੀ ਕਰਦੇ ਆ ਨਾ ਪੱਥਰਾਂ ਪੁੱਥਰਾਂ ਦੀ, ਲੱਲੇ ਭੱਲੇ ਦੀ, ਹੋਰ ਚਾਬੀ ਪਾਨਾ ਵਾਹਵਾ ਕੁਛ ਆ ਯਾਰ। ਠੀਕ ਆ।
ਇਹ ਯਾਰ ਵੈਕਿਊਮ ਜਿਹਾ ਵੇਖਣ ਵਾਲਾ ਹਨਾ ਉਹ।
ਦੇਖ ਬੈਟਰੀ ਤੇ ਬਾਬੇ, ਬੈਟਰੀ ਤੇ ਚੀਜ਼ ਬੈਟਰੀ ਵਾਲੀ ਆ ਬਾਬੇ ਇਹ।
ਬੈਟਰੀ ਵਾਲੀ ਜੀਪ ਹੈ?
ਹਾਂ, ਜੀਪ ਬੈਟਰੀ ਵਾਲੀ। ਤੇ ਇੱਕ ਹਿੱਸਾ ਬਾਬੇ ਮਸ਼ੀਨਾਂ ਦਾ ਲੱਗਦਾ ਕਿ ਟਰੈਕਟਰਾਂ ਦਾ ਹਿੱਸਾ ਇਹ ਹਿੱਸੇ ਬਾਬੇ, ਪਤਾ ਤਾਂ ਹੈ ਨਹੀਂ ਵੀ ਕਾਹਦੇ ਹਿੱਸੇ ਆ, ਮਸ਼ੀਨਾਂ ਦਾ ਕਿ ਟਰੈਕਟਰਾਂ ਦਾ ਹਿੱਸੇ ਆ, ਕੰਬਾਈਨਾਂ ਦੇ ਲੱਗਦੇ ਆ। ਠੀਕ ਆ। ਤੇ ਬਾਬੇ ਬਹੁਤ ਭਾਰੀ ਮੇਲਾ ਭਰਿਆ ਹੈਂ। ਠੀਕ ਆ। ਪੂਰਾ ਬਾਹਲਾ ਵੱਡਾ ਮੇਲਾ ਭਰਿਆ ਹੋਇਆ। ਰੇਹ ਪਾਉਣ ਵਾਲੇ ਜੁਗਾੜ ਬਾਬੇ, ਨਵੀਂ ਤੋਂ ਨਵੀਂ ਤਕਨੀਕ ਆ ਗਈ ਯਾਰ। ਉਹ ਰੀਪਰ ਪਏ ਆ। ਠੀਕ ਆ।
ਦੇਖਾ ਟਾਇਰਾਂ ਨਾਲ ਕੋਈ ਸਬਜ਼ੀ ਸੁਬਜ਼ੀ ਗੁੱਡਣੀ ਆ, ਔਖਾ ਨਹੀਂ ਹੋਣਾ ਪੈਂਦਾ। ਠੀਕ ਆ ਵੀ। ਕ੍ਰਾਸ ਤੇ ਚੱਲਦੀ ਆ ਆਹ, ਕ੍ਰਾਸ ਪੈਂਦਾ ਟਰਾਲੀ ਦੇ, ਟਰਾਲੇ ਦੇ। ਲਾਈਟਾਂ ਲੂਟਾਂ ਵਾਹਵਾ ਲੱਲਾ ਬੱਲਾ ਲਾਇਆ ਹੋਇਆ ਆ ਇਹਨਾਂ ਦੇ। ਇਹ ਬਣਾਉਂਦੇ ਆ ਭਾਦਸੋਂ। ਠੀਕ ਆ। ਆਹਾ ਬਾਬੇ ਟਰੈਕਟਰ ਦੇ ਰੂਡਰ ਰਾਡਰ ਵਾਲਾ ਜੁਗਾੜ ਆ ਹਨਾ, ਰੂਡਰ ਪਏ ਆ। ਝੱਗ ਜੀ ਨਾਲ ਬਈ ਸਾਫ਼ ਕਰਦੇ ਆ ਟਾਇਰ। ਦੇਖੋ ਟਾਇਰ ਚਕਮਾ ਆਂਦੇ ਝੱਗ ਜੀ ਨਾਲ। ਤੇ ਆਹ ਕੀ ਵੱਢਣ ਵਾਲਾ ਜੁਗਾੜ ਆ ਯਾਰ?
ਹਾਂ ਓਏ।
ਕੱਖ ਕੁੱਖ ਵੱਢਣ ਵਾਸਤੇ ਬਾਬੇ। ਬਾਬੇ ਤੇਲ ਤੂਲ ਵਾਲਾ ਜੁਗਾੜ ਆ ਤੇ ਸਾਰਾ ਆਸੇ ਸਿਸਟਮ, ਟਰੈਕਟਰਾਂ ਟਰੂਕਟਰਾਂ 'ਚ ਤੇਲ ਪਾਉਣਾ ਹਨਾ। ਆ ਮੀਟਰ ਵੀ ਲੱਗੇ ਹੋਏ ਨੇ, ਸਾਰਾ ਕੁਛ ਦੇਖ ਲਓ। ਤੇ ਆਹ ਨੰਬਰ ਆ ਬਾਈ ਦਾ, ਆਹ ਸ਼ਹਿਰ ਪਿੰਡ ਆ ਬਰਨਾਲਾ, ਆਹ ਨੰਬਰ ਆ। ਠੀਕ ਆ, ਤੁਹਾਨੂੰ ਇੱਧਰ ਚੱਲਦੇ ਵੀ ਦਿਖਾਉਂਦੇ ਆ ਆਸੇ। ਠੀਕ ਆ, ਆਹ ਲੱਗਿਆ ਸਾਰਾ ਜੁਗਾੜਮੈਂਟ, ਤੇਲ ਤੂਲ ਆਸੇ ਪਾਇਆ ਪਿਆ ਢੋਲੀਆਂ 'ਚ। ਇਹਦਾ ਪਤਾ ਨਹੀਂ ਆਇਆ ਬੀਜਣ ਵਾਲੀ ਹੈਗਾ ਇਹ ਜੁਗਾੜ।
ਸਿਲਾਈ ਕਢਾਈ ਦਾ ਕੰਮ ਕਰਦੇ ਆ, ਰਸੋਈ 'ਚ ਤਾਗਾ ਨਿਗਾਹ ਪਾੜਦੀ ਏ, ਅੱਖਾਂ 'ਚੋਂ ਛੱਪ ਪਾਣੀ ਡਿੱਗਦਾ, ਝੌਲੇ ਪੈਂਦੇ ਨੇ, ਧੁੰਦਲਾ ਧੁੰਦਲਾ ਵੇਖਦਾ ਹੈ,
ਆਹ ਹਰੇ ਚਾਰੇ ਵਾਲੀ ਲੱਗਦੀ ਆ ਮੈਨੂੰ ਤਾਂ। ਠੀਕ ਆ। ਨਹੀਂ, ਹਰੇ ਹਰੇ ਚਾਰੇ ਵਾਲਾ ਲੱਗਦਾ ਜੁਗਾੜ ਮੈਨੂੰ।
ਜਿਹੜੇ ਮੇਰੇ ਵੀਰ ਕਹਿੰਦੇ ਘੱਗੇ ਮਿੱਠੇ ਡਕਾਰ ਆਉਂਦੇ ਨੇ, ਭੁੱਖ ਨਹੀਂ ਲੱਗਦੀ, ਕਬਜ਼ ਰਹਿੰਦੀ ਹੈ, ਕੰਨ ਵਗਦੇ ਨੇ, ਕੰਨ ਡੁੱਲਦੇ ਨੇ। ਕਈ ਮੇਰੇ ਵੀਰ ਕਹਿੰਦੇ ਘੜੀ ਦੀ ਆਵਾਜ਼ ਨਹੀਂ ਸੁਣਦੀ, ਕੰਨ ਉਸ ਤੋਂ ਉੱਚਾ ਸੁਣਦਾ ਹੈ।
ਸੰਤ ਬਾਬੇ ਰੇਹ ਤੇ ਸਪਰੇਅ ਵਾਲਾ ਬਹੁਤ ਵੱਡਾ ਜੁਗਾੜ ਆ ਹਨਾ। ਉੱਚਾ ਵੀ ਕਰਤਾ ਨਾ ਵੀ ਥੱਲੇ ਲੱਗਦਾ ਲੱਗਦਾ ਨੀ। ਬਾਬੇ ਚੌੜੇ ਵਾਲਾ ਜੁਗਾੜ ਆ ਇਹ। ਭਾਵੇਂ ਨਾ ਅੱਧੇ ਕਿੱਲੇ ਜਿੰਨਾ ਥਾਂ ਲੈ ਕੇ ਜਾਂਦਾ ਇਹ ਤਾਂ। ਦੇਖੋ ਇਕੱਠ ਵਾ ਇਕੱਠ ਵੱਠ ਬਾਬੇ ਫੂਲ ਆ।
ਦੇਖ ਲਓ ਬਾਬੇ, ਢਿੱਡ ਕਰਾਉਂਦਾ ਨਾ ਵਿਚਾਰਾ, ਧੁੱਪੇ ਬੈਠਾ ਹਨਾ। ਹਨਾ ਦੇਖੋ ਆ ਮਸ਼ੀਨ ਜੀ ਆ। ਦੇਖੋ ਬਾਬੇ, ਪਾਣੀ ਪੂਣੀ 'ਚ ਚੱਲਣ ਵਾਲਾ ਜੁਗਾੜ। ਆਈ ਨਹੀਂ ਪਤਾ ਕੀ, ਮੈਨੂੰ ਲੱਗਦਾ ਕੋਈ ਝੋਨਾ ਜੀਰੀ ਵੱਢਦੇ ਹੋ। ਪਾਣੀ 'ਚ ਚੱਲਦਾ ਬਾਬੇ ਜੁਗਾੜ ਇਹ, ਪਾਣੀ 'ਚ ਕੋਈ ਦਿੱਕਤ ਨਹੀਂ ਆਉਂਦੀ ਇਹਨੂੰ। ਇਕੱਠ ਵੱਠ ਬਹੁਤ ਆ ਬਾਬੇ।
ਸਮਾਂ ਇੰਨੇ ਲੱਗਦਾ, ਸਮੇਂ ਦੀ ਕੋਈ ਕੀਮਤ ਨਹੀਂ। ਤੁਸੀਂ ਇੱਥੇ ਸਮਾਂ ਲੈ ਕੇ ਆਏ ਹੋ। ਇੱਥੇ ਮੇਲੇ ਦੇ ਵਿੱਚ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਹੈਗੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਖੇਤੀ ਦੇ ਵਿੱਚ ਫਸਲਾਂ ਦੀ ਗਿਣਤੀ ਘਟ ਗਈ, ਪਰ ਫਸਲਾਂ ਦੀਆਂ ਸਮੱਸਿਆਵਾਂ 10 ਗੁਣਾ ਵੱਧ ਗਈਆਂ।
Deere board.
ਆ ਮਿੰਨੀ ਬਾਬੇ, ਆਹ ਉਹ ਆਪਣਾ ਜਿਹੜੀ ਗੱਠਾਂ ਵਾਲੀ ਮਸ਼ੀਨ ਆ ਉਹ ਆ।
ਉਹ ਸਾਈਡ ਤੇ ਜੀਵਨ ਗੋਪਾਲ ਜੀ ਸਟਾਲ ਲੈ ਕੇ ਆਏ ਆ, ਜਿਹੜੀ ਫਸਲਾਂ
ਆ ਟਰੈਕਟਰ ਖੜੇ ਆ,
ਕਿਉਂਕਿ ਆਪਣਾ ਕੰਮ
ਉਹ ਰੂਟਰ ਵਾਲਾ ਟਰੈਕਟਰ ਖੜਾ ਆਸ਼ਾ। ਬਹੁਤ ਹੀ ਤਕੜਾ ਮੇਲਾ ਯਾਰ।
ਸਟਾਲ ਨੰਬਰ 142 ਤੇ।